ਹਾਂਜੀ, ਤੇ welcome back teach visa Punjabi channel ਤੇ। ਉਮੀਦ ਕਰਾਂਗਾ ਵੀਰੋ ਤੁਸੀਂ ਠੀਕ ਹੋਵੋਗੇ। ਫਸਟ ਆਫ ਆਲ ਇੰਸਟਾਗ੍ਰਾਮ ਤੇ ਫਾਲੋ ਕਰ ਲਓ ਤੇ ਜਿਹੜੇ ਵੀਰ ਚਾਹੁੰਦੇ ਨੇ ਕਿ ਪੇਡ ਕੰਸਲਟੈਂਸੀ ਲਈ ਜਾਏ ਮੇਰੇ ਕੋਲੋਂ, ਉਹ ਪੰਦਰਾਂ ਯੂਰੋ ਫੀਸ ਪੇ ਕਰਕੇ ਟੋਟਲੀ ਚੀਜ਼ਾਂ ਪੁੱਛ ਸਕਦੇ ਨੇ ਇਟਲੀ ਦੇ ਰਿਲੇਟਡ, ਯੂਰਪ ਦੇ ਰਿਲੇਟਡ, ਪੱਕੇ ਕਿਵੇਂ ਹੋਣਾ ਹੈ, ਇਟਲੀ ਤੋਂ ਪੇਪਰ ਕਿਵੇਂ ਲੈਣੇ ਨੇ, ਪਾਸਪੋਰਟ ਕਿਵੇਂ ਲੈਣਾ ਵੇ, Punjab ਤੋਂ ਇੰਡੀਆ, ਪਾਕਿਸਤਾਨ ਤੋਂ ਇਟਲੀ ਕਿਵੇਂ ਆਉਣਾ, ਇਹ ਮੇਰੇ ਕੋਲੋਂ ਤੁਸੀਂ ਜਿਹੜਾ ਨਾ ਉਹ ਕੰਸਲਟੈਂਸੀ ਲੈ ਸਕਦੇ ਹੋ ਸਿਰਫ ਪੰਦਰਾਂ ਯੂਰੋ ਦੇ ਵਿੱਚ। ਲਓ ਜੀ ਵੀਰੋ, ਅੱਜ ਵੇ ਛੱਬੀ April ਦੋ ਹਜ਼ਾਰ ਚੌਵੀ। ਅੱਜ ਅਸੀਂ ਗੱਲ ਕਰਾਂਗੇ Italy work permit nulla osta application procedure ਦੇ ਬਾਰੇ 'ਚ ਤੇ nulla osta work permit immigration ਦੇ ਬਾਰੇ 'ਚ। ਵੀਡੀਓ ਨੂੰ ਐਂਡ ਤੱਕ ਤੱਕੋ। ਕੋਈ ਵੀ ਸਵਾਲ ਹੈ, ਥੱਲੇ ਕਮੈਂਟ ਕਰਕੇ ਦੱਸੋ। ਇੰਸਟਾਗ੍ਰਾਮ ਤੇ ਜ਼ਰੂਰ ਫਾਲੋ ਕਰ ਲਓ, ਇੰਸਟਾਗ੍ਰਾਮ ਦੀ ਆਈਡੀ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ। ਪਹਿਲੇ ਨੰਬਰ ਤੇ ਤੇ ਗੱਲ ਕਰਾਂਗੇ ਅਸੀਂ ਵਰਕ ਪਰਮਿਟ ਦੀ। ਵਰਕ ਪਰਮਿਟ ਜਿਹੜਾ ਲਾਈਕ ਤੁਸੀਂ ਦੋ ਹਜ਼ਾਰ ਚੌਵੀ ਦੇ ਵਿੱਚ ਅਪਲਾਈ ਕੀਤਾ ਜਾਂ ਫਿਰ ਲਾਸਟ ਈਅਰ ਦੋ ਹਜ਼ਾਰ ਤੇਈ ਦੇ ਵਿੱਚ ਅਪਲਾਈ ਕੀਤਾ, nulla osta apply ਕੀਤਾ, ਹਜੇ ਤੱਕ ਇਸ਼ੂ ਨਹੀਂ ਹੋਇਆ, ਤੇ ਇਹਦੇ ਤੇ ਮੈਂ ਇੱਕ ਆਲਰੇਡੀ ਕੰਪਲੀਟ ਵੀਡੀਓ ਬਣਾ ਚੁੱਕਿਆ ਵਾਂ। ਤੁਸੀਂ ਉਸ ਵੀਡੀਓ ਨੂੰ ਵੇਖ ਲਓ, ਬਹੁਤ ਸਾਰੇ ਤੁਹਾਡੇ ਸਵਾਲ ਕਲੀਅਰ ਹੋ ਜਾਣਗੇ, ਸਪੈਸ਼ਲੀ ਉਹ ਵੀਰ ਜਿਨ੍ਹਾਂ ਲਾਸਟ ਈਅਰ ਦਸੰਬਰ ਦੇ ਮਹੀਨੇ ਦੇ ਵਿੱਚ ਆਪਣੇ ਪੇਪਰ ਅਪਲਾਈ ਕੀਤੇ ਸਨ, ਹਜੇ ਤੱਕ nulla osta ਨਹੀਂ ਨਿਕਲਿਆ, ਪੇਪਰ ਨਹੀਂ ਨਿਕਲੇ ਹੈ, ਉਹ ਲਾਸਟ ਵੀਡੀਓ ਨੂੰ ਇੱਕ ਵਾਰ ਜ਼ਰੂਰ ਵਾਚ ਕਰ ਲੈਣ, ਬਹੁਤ ਸਾਰੇ ਸਵਾਲ ਕਲੀਅਰ ਹੋ ਜਾਣਗੇ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਪੇਪਰਾਂ ਦਾ ਪ੍ਰੋਸੀਜਰ, ਉਹ ਆਲਮੋਸਟ ਤੁਸੀਂ ਕਹਿ ਸਕਦੇ ਹੋ ਕਿ ਅਠਾਰਾਂ, ਇੱਕੀ ਤੇ ਪੱਚੀ ਮਾਰਚ ਨੂੰ ਪੇਪਰ ਭਰੇ ਗਏ। ਅਪ੍ਰੈਲ, ਉਸ ਤੋਂ ਬਾਅਦ ਅਪ੍ਰੈਲ ਗਿਆ, ਅਪ੍ਰੈਲ ਤੋਂ ਬਾਅਦ ਫਿਰ ਕਾਫੀ ਜ਼ਿਆਦਾ ਚਾਂਸ ਇਹ ਵੀ ਨਜ਼ਰ ਆਉਂਦੇ ਨੇ ਕਿ ਅਪ੍ਰੈਲ, ਮਈ ਤੇ ਅੱਗੋਂ ਜੂਨ, ਜੂਨ ਦੀ ਜਿਹੜੀ ਸਤਾਈ ਤਰੀਕ ਹੈ, ਜੂਨ ਸਤਾਈ ਤੋਂ ਲੈ ਕੇ ਤੇ ਆਲਮੋਸਟ ਅਗਸਤ ਦੀ ਛੱਬੀ ਤਰੀਕ ਤੱਕ ਪੇਪਰ ਨਿਕਲ ਆਉਣਗੇ। ਇਹ ਮੈਂ ਤੁਹਾਨੂੰ ਬਹੁਤ ਹੀ ਜ਼ਿਆਦਾ ਸ਼ੋਰਟੀ ਦੇ ਨਾਲ ਗੱਲ ਕਰਨ ਡਿਆ ਵਾਂ ਕਿ ਜੂਨ ਦੀ ਅਠਾਈ ਤਰੀਕ ਤੋਂ ਲੈ ਕੇ ਤੇ ਅਗਸਤ ਦੀ ਸਤਾਈ ਤਰੀਕ ਦੇ ਵਿੱਚ ਵਿੱਚ ਪੇਪਰ ਨਿਕਲ ਆਉਣਗੇ, ਬਹੁਤ ਹੀ ਜ਼ਿਆਦਾ ਚਾਂਸ ਨੇ। ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਸ ਚੀਜ਼ ਦੇ ਬਾਰੇ 'ਚ ਪਹਿਲਾਂ ਇਨਫੋਰਮੇਸ਼ਨ ਹੈ ਸੀ ਜਾਂ ਨਹੀਂ, ਤੁਹਾਡਾ ਏਜੰਟ ਕੀ ਕਹਿਣ ਡਿਆ ਸੀ ਪੇਪਰਾਂ ਦੇ ਬਾਰੇ 'ਚ ਕਿ ਪੇਪਰ ਨਿਕਲਣਗੇ, ਕਦੋਂ ਨਿਕਲਣਗੇ, ਕੀ ਹਿਸਾਬ ਕਿਤਾਬ ਹੈ। ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀਆਂ ਪੱਕੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਇੰਸਟਾਗ੍ਰਾਮ ਤੇ ਫਾਲੋ ਕਰ ਸਕਦੇ ਹੋ। ਸਾਡੀ ਪੇਡ ਕੰਸਲਟੈਂਸੀ ਲੈਣਾ ਚਾਹੁੰਦੇ ਹੋ ਤੇ ਪੰਦਰਾਂ ਯੂਰੋ ਦੇ ਵਿੱਚ ਤੁਸੀਂ ਜਿਹੜੇ ਨਾ ਉਹ ਪੇਡ ਕੰਸਲਟੈਂਸੀ ਲੈ ਸਕਦੇ ਹੋ। ਤੇ ਇਸ ਚੈਨਲ Teach visa Punjabi ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ।